ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਮੈਨੇਜਮੈਂਟ ਮੁਰਦਾਬਾਦ, ਮੈਨੇਜਮੈਂਟ ਮੁਰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ।
ਮੇਰਾ ਨਾਮ ਜੀ ਪਰਮਜੀਤ ਆ। ਅਸੀਂ ਇੱਥੋਂ ਪੱਕੇ ਨਿਵਾਸੀ, ਨਵੀਂ ਆਬਾਦੀ ਵਾਰਡ ਨੰਬਰ ਨੌਂ ਦੇ ਨਿਵਾਸੀ ਹਾਂ। ਸਾਡੇ ਸੇਵਾਦਾਰ ਜਿਹੜਾ ਉਹ ਅਕਸਰ ਸਾਡੇ ਘਰਾਂ ਗਾੜੀ ਨਹੀਂ ਆਉਂਦਾ, ਬਿਲਕੁਲ ਹੀ ਨਹੀਂ ਕੰਮ ਕਰਦਾ, ਨਾ ਇਸ ਗੇਟ ਤੇ ਨਾ ਪਰਲੀ ਗਲੀ ਦੇ ਵਿੱਚ। ਦੇਖ ਸਕਦੇ ਸਾਰੇ ਘਰਾਂ ਦੀ ਆਪਣੀ ਆਪਣੀ ਸਫਾਈ, ਆਪਣਾ ਆਪਣਾ ਪਾਣੀ ਸੁੱਟ ਕੇ ਆਪਣੀ ਆਪਣੀ ਸਫਾਈ ਕਰ ਰਹੇ ਆ ਸਾਰੇ ਹੀ। ਦੇਖੋ ਹਾਂਜੀ, ਜਿਹਦਾ ਤੁਸੀਂ ਫੋਟੋ ਲੈ ਸਕਦੇ ਜੇ, ਸਾਰਾ ਕੁਝ ਕਰ ਸਕਦੇ। ਹਰ ਵਾਰੀ ਮਹੀਨੇ ਦੇ ਮਹੀਨੇ ਉਹ ਲੈਣ ਆਉਂਦਾ, ਆਪਣੀ ਉਗਰਾਹੀ ਲੈਣ ਆਉਂਦਾ, ਜਿਹੜੇ ਵੀ ਤੇ ਦਿਨ ਤਿਉਹਾਰ ਦੇ ਉੱਤੇ ਹਰ ਘਰ ਤੋਂ ਉਹਦੀ ਬੱਝੀ ਉਗਰਾਹੀ ਆਣ ਕੇ ਲੈਂਦਾ ਵਾ। ਲੋਕਲ ਰਹਿਣ ਵਾਲਾ ਵਾ, ਰਹਿਣ ਵਾਲਾ ਵੀ ਇਸ ਗਲੀ ਦਾ ਰਹਿਣ ਵਾਲਾ ਪਿਛਲੀ ਦਾ, ਪਰ ਕੋਈ ਵੀ ਇਹਦੀ ਸਫਾਈ ਤੋਂ ਕੋਈ ਵੀ ਬੰਦਾ ਜਿਹੜਾ ਉਹਦੇ ਤੋਂ ਸੰਤੁਸ਼ਟ ਨਹੀਂ ਆ। ਮਤਲਬ ਵੀ ਕਿਸੇ ਜੋ ਹੀ ਆਖੇ ਵੀ ਜਿਹਦੇ ਘਰ ਗਾੜੀ ਸਫਾਈ ਕਰਕੇ ਜਾਂਦਾ ਦੱਸੇ ਕੋਈ, ਪੰਜ ਪੰਜ ਸੱਤ ਸੱਤ ਦਿਨ ਤਾਂ ਵੜਦਾ ਹੀ ਨਹੀਂ, ਬਿਲਕੁਲ ਹੀ ਨਹੀਂ ਆਉਂਦਾ। ਇਹਦਾ ਸਬੂਤ ਤੁਸੀਂ ਆਪ ਫੋਟੋ ਲੈ ਕੇ ਵੇਖ ਸਕਦੇ ਜੇ ਵੀ ਕੋਈ ਸਫਾਈ ਹੈਗੀ ਉਹ ਕੀਤੀ ਕਿ ਉਹਨੇ ਕੱਢੀ ਕਢਾਈ ਆ। ਘਰਾਂ ਗਾੜੀ ਕੂੜੇ ਲੱਗੇ ਆ ਬਿਲਕੁਲ ਸਾਰੇ ਇਸ ਟਾਈਮ ਤੇ। ਉਹਦਾ ਆਪਣਾ ਫਰਜ਼ ਹੀ ਨਹੀਂ ਬਣਦਾ, ਲੈ ਕੇ ਤੇ ਯੂਨੀਅਨ ਤੁਰ ਪੈਂਦਾ। ਫਿਰ ਇਹ ਯੂਨੀਅਨ ਲੈ ਕੇ ਤੁਰ ਪੈਂਦੇ ਆ ਲੋਕ। ਇਹ ਜੇ ਕਹਿੰਦੇ ਕਿਸੇ ਨੂੰ ਮਾੜਾ ਮੋਟਾ ਤੇ ਯੂਨੀਅਨ ਲੈ ਕੇ ਤੁਰ ਪੈਂਦੇ ਆ ਜੀ। ਕਰ ਰਹੇ ਅਫਸਰ ਦੇਖਣ ਆਣ ਕੇ ਮੌਕਾ ਵੇਖਣ, ਜਿਹੜੀ ਇਨਸਾਫ ਬਣਦਾ, ਜਿਹੜਾ ਉਹਦੇ ਵਿਚਾਰੇ ਜ਼ਿੰਮੇਵਾਰ ਬ- ਬੰਦਾ ਜਿਹੜਾ ਉਹਦੇ ਘਰ ਗਾੜੀ ਬੂਹੇ ਢੇਰ ਲਾਇਆ ਵਾ, ਉਹਨੂੰ ਆਣ ਕੇ ਵੇਖਿਆ ਜੇ ਵੀ ਕੀ ਕਾਰਨ ਬਣਦਾ ਉਹਦਾ, ਕਿਉਂ ਜਿਹੜੀ ਕੀ ਵਜ੍ਹਾ ਕਰਕੇ ਕਿਉਂ ਇਹ ਧੱਕਾ ਕਿਉਂ ਹੋ ਸਕਦਾ ਇਹ।
ਮੈਂ ਸਿਕੰਦਰ, ਪ੍ਰਧਾਨ ਸਫਾਈ ਸੇਵਕ ਯੂਨੀਅਨ। ਜਿਵੇਂ ਕਿ ਇਹ ਜਿਹੜਾ ਸਾਰਾ ਮਸਲਾ ਸੀ, ਜਿਹੜੇ ਨੌਂ ਨੰਬਰ ਵਾਰਡ ਦੇ ਅ, ਕੌਂਸਲਰ ਹੈ ਸੰਤੋਸ਼ ਕੌਰ ਜੀ, ਉਹਨਾਂ ਦੇ ਹਸਬੰਡ ਦੇ ਨਾਲ ਜਿਹੜੀ ਸਾਡੇ ਸਫਾਈ ਸੇਵਕ ਦੇ ਪਤਨੀ ਦੇ ਨਾਲ ਜਿਹੜੀ ਮਾੜੀ ਸ਼ਬਦਾਵਲੀ ਬੋਲੀ ਗਈ, ਉਸ ਮਸਲੇ 'ਚ ਅੱਜ ਅਸੀਂ ਆਪਣੀ ਪਰਸਨਲ ਯੂਨੀਅਨ ਦੀ ਮੀਟਿੰਗ 'ਚ ਬੈਠੇ ਹੋਏ ਸੀ ਕਿ ਜਿਹਦੇ ਵਿੱਚ ਸਾਨੂੰ ਅ, ਪ੍ਰਧਾਨ ਜੀ ਦਾ ਮੈਸੇਜ ਆਇਆ। ਪ੍ਰਧਾਨ ਜੀ ਆਏ ਕਿ ਅ, ਸਾਡੇ ਕੌਂਸਲਰ ਇਕੱਠੇ ਹੋਏ ਆ ਤੇ ਤੁਸੀਂ ਆਓ, ਔਰ ਅਸੀਂ ਸਹਿਮ ਸੰਮਤੀ ਨਾਲ ਉਹਨਾਂ ਕੋਲ ਗਏ ਆ ਔਰ ਬਹੁਤ ਅੱਛੇ ਤਰੀਕੇ ਨਾਲ ਗੱਲ ਵੀ ਚੱਲ ਰਹੀ ਆ। ਔਰ ਅਸੀਂ ਚਲੋ ਇੱਕ ਸ਼ਹਿਰ ਵਾਸੀਆਂ ਦੇ ਹੋਣ ਦੇ ਨਾਤੇ ਕਿ ਛੋਟਾ ਜਿਹਾ ਸ਼ਹਿਰ ਆ, ਇਕੱਠੇ ਰਹਿਣਾ ਵਾ, ਇਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨਾਂ ਦੀ ਗੱਲ ਨੂੰ ਪ੍ਰਵਾਨ ਕੀਤਾ ਔਰ ਇਹਨਾਂ ਕੋਲ ਆ ਕੇ ਬੈਠੇ ਆ ਔਰ ਇਹ ਕੋਸ਼ਿਸ਼ ਕੀਤੀ ਕਿ ਚਲੋ ਜੇ ਮੁੱਕਦੀ ਆ ਮੁੱਕੇ। ਲੇਕਿਨ ਉਹਦੇ ਵਿੱਚ ਜਦੋਂ ਗੱਲ ਚੱਲ ਰਹੀ ਆ, ਚੱਲਦੀ ਗੱਲ ਦੇ ਵਿੱਚ ਦੀਪਕ ਕੁਮਾਰ ਰਿੰਟੂ ਭਾਜੀ ਜਿਹੜੇ ਪਤਾ ਨਹੀਂ ਕਿਉਂ ਇੰਨੇ ਔਖੇ ਹੋਏ ਆ, ਉਹਨਾਂ ਨੇ ਗੱਲ ਸ਼ੁਰੂ ਕਰਤੀ ਕਿ ਵੇਖਨੇ ਤੁਹਾਡਾ ਮਤਾ ਕੌਣ ਪਾਉਂਦਾ ਵਾ, ਤੁਹਾਡੇ ਕੰਮ ਕੌਣ ਕਰਦਾ ਵਾ, ਤੁਹਾਡੇ ਕੋਲ ਜੋ ਹੁੰਦਾ ਕਰ ਲਓ। ਇਹ ਦੋ ਤਿੰਨ ਗੱਲਾਂ ਜਿਹੜੀਆਂ ਬੜੀਆਂ ਧਮਕੀ ਭਰੀਆਂ ਗੱਲਾਂ ਨਾ ਕਹਿ ਕੇ ਤੇ ਉੱਠ ਕੇ ਚੱਲ ਗਏ, ਜਿਹਦੇ ਵਿੱਚ ਪੂਰਾ ਹਾਊਸ ਆ। ਇਹ ਤਿੰਨ ਗੱਲਾਂ ਜਿਹੜੀਆਂ ਇਹਨਾਂ ਨੇ ਧਮਕੀ ਭਰੀਆਂ ਸਾਨੂੰ ਕਹੀਆਂ ਵਾ, ਇਹ ਹੁਣ ਕਿਸ ਮਨਸ਼ਾ ਨਾਲ ਕਹੀਆਂ ਵਾ ਸਾਨੂੰ ਨਹੀਂ ਪਤਾ।
ਔਰ ਸਾਡੀ ਪੂਰੀ ਯੂਨੀਅਨ 'ਚ ਰੋਸ ਆ। ਅਸੀਂ ਮਕਾਨ ਨੂੰ ਆਏ ਆ, ਲੇਕਿਨ ਅੱਜ ਇਹਨਾਂ ਦੀ ਬਦੌਲਤ ਨਹੀਂ ਮੁੱਕਿਆ ਕੰਮ। ਔਰ ਹੁਣ ਜਿਹੜਾ ਇਹ ਸਾਡਾ ਸੰਘਰਸ਼ ਹੋਰ ਤੇਜ਼ ਹੋਏਗਾ ਕਿ ਜੇ ਸਾਨੂੰ ਕੋਈ ਇਹ ਧਮਕੀ ਦੇ ਰਿਹਾ, ਕੋਈ ਧੌਂਸ ਸਾਡੇ ਤੇ ਜਮਾ ਰਿਹਾ, ਧੌਂਸ ਤੇ ਅਸੀਂ ਵੀ ਨਹੀਂ ਫਿਰ ਜੰਮਣ ਦੇਣੀ ਆਪਣੇ ਤੇ। ਅਸੀਂ ਇੱਥੇ ਉਮਰ ਭਰ ਦੇ ਮੁਲਾਜ਼ਮ ਆ, ਇਹ ਦੋ ਚਾਰ ਪੰਜ ਸਾਲ ਲਈ ਆਉਂਦੇ ਆ। ਅਸੀਂ ਇਹਨਾਂ ਦੇ ਸਾਥ ਦੇਣ ਨੂੰ ਹਰ ਕੰਮ 'ਚ ਸਾਥ ਦਿੰਨੇ ਆ, ਲੇਕਿਨ ਇਹ ਸਾ- ਸਾਡੇ ਨਾਲ ਇਸ ਤਰ੍ਹਾਂ ਵਿਤਕਰਾ ਕਰਨ। ਹੁਣ ਜਿਹੜੀ ਸਾਡੀ ਜਥੇਬੰਦੀਆਂ 'ਚ ਗੱਲ ਹੋਈ ਆ, ਸੋਮਵਾਰ ਆਪਾਂ ਅੰਦਰ ਅਲਟੀਮੇਟ ਦਿੱਤਾ ਚੌਵੀ ਘੰਟੇ ਦਾ, ਠੀਕ ਹੈ ਜੀ। ਸੋਮਵਾਰ ਹੁਣ ਅਸੀਂ ਹਾਈਵੇ ਜਾਮ ਕਰਾਂਗੇ, ਜਿਹਦੇ ਵਿੱਚ ਸਾਡੇ ਕੋਲ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਵੀ ਆਉਣਗੀਆਂ, ਸਾਡਾ ਕ੍ਰਿਸਚਨ ਭਾਈਚਾਰਾ ਜਿਹਦੇ 'ਚ ਇਕੱਠਾ ਹੋਏਗਾ, ਵਾਲਮੀਕ ਭਾਈਚਾਰਾ ਇਕੱਠਾ ਹੋਏਗਾ, ਸਾਡੀ ਸਮੂਹ ਜਿਹੜੀ ਸਫਾਈ ਸੇਵਕ ਯੂਨੀਅਨ ਪੰਜਾਬ ਆ ਉਹ ਵੀ ਇਕੱਠੀ ਹੋਏਗੀ। ਹੁਣ ਸਾਡੇ ਕੋਲ ਜੋ ਇਹ ਭਾਜੀ ਕਹਿ ਗਏ ਆ ਕਿ ਕਰ ਲਓ ਜੋ ਹੁੰਦਾ ਵਾ, ਹੁਣ ਅਸੀਂ ਉਸੇ ਤਰੀਕੇ ਨਾਲ ਚੱਲਣਾ ਕਿ ਜੋ ਸਾਡੇ ਕੋਲ ਹੋਇਆ ਅਸੀਂ ਉਹੋ ਹੀ ਕਰਨਾ ਵਾ। ਪਹਿਲਾਂ ਤਾਂ ਅਸੀਂ ਸੋਚਿਆ ਸੀ ਕਿ ਪਰਚਾ ਨਹੀਂ ਕੱਟਣਾ ਕੱਟਿਆ ਜਾਵੇ, ਕਿ ਸਹਿਮਤੀ ਨਾਲ ਫੈਸਲਾ ਹੋ ਜੇ, ਪਰ ਹੁਣ ਅਸੀਂ ਪਰਚਾ ਕਟਾ ਕੇ ਉੱਠਾਂਗੇ। ਉਹ ਜਿਹੜੀ ਇਹ ਸਫਾਈ ਦੀ ਵਿਵਸਥਾ ਹੁਣ ਬੰਦ ਹੋਣ ਦੀ ਆ, ਉਹਦੇ ਵਿੱਚ ਜਿਹੜੇ ਸ਼ਹਿਰ ਵਾਸੀਆਂ ਦੀ ਜਿਹੜੀ ਮੁਸ਼ਕਲ ਆ ਸਫਾਈ ਨੂੰ ਲੈ ਕੇ ਆਣਗੀ, ਬਿਮਾਰੀ ਫੈਲਣ ਦਾ ਡਰ ਆ, ਉਹਦਾ ਸਾਰਾ ਜ਼ਿੰਮਾ ਜਿਹੜਾ ਵਾ ਇਹ ਮਿਊਨਿਸਪਲ ਜਿਹੜੀ ਮੈਨੇਜਮੈਂਟ ਆ, ਐਮਸੀ, ਇਹ ਸਾਰਾ ਜ਼ਿੰਮੇਵਾਰੀ ਇਹਨਾਂ ਦੀ ਹੋਵੇਗੀ, ਕਿਉਂਕਿ ਸਾਡੇ ਵੱਲੋਂ ਤੇ ਗੱਲ ਮੁਕਾਈ ਗਈ ਸੀ, ਲੇਕਿਨ ਅੱਜ ਇਹਨਾਂ ਦੇ ਕਰਕੇ, ਦੋ ਸ਼ਬਦਾਂ ਦੇ ਕਰਕੇ ਫੇਰ ਗੱਲ ਰਹਿ ਗਈ ਆ। ਜਿੰਨੀ ਵੀ ਇਹ ਸਫਾਈ ਦੀ ਵਿਵਸਥਾ ਬੰਦ ਹੋਏਗੀ, ਇਹਦਾ ਸਾਰਾ ਜ਼ਿੰਮੇਦਾਰ ਮੈਨੇਜਮੈਂਟ ਹੋਵੇਗਾ ਜੀ।
ਕੱਲ੍ਹ ਦਾ ਜਿਹੜਾ ਐਪੀਸੋਡ ਹੋਇਆ ਜੀ, ਮੈਂ ਤਾਂ ਕਹਾਂਗਾ ਉਹ ਨਹੀਂ ਹੋਣਾ ਚਾਹੀਦਾ। ਮਾਮੂਲੀ ਤਕਰਾਰ ਨੂੰ ਇੱਕ ਬੜਾ ਵੱਡਾ ਐਜੀਟੇਸ਼ਨ ਬਣਾ ਦਿੱਤੀ ਗਈ ਆ, ਜੋ ਕਿ ਨਹੀਂ ਹੋਣੀ ਚਾਹੀਦੀ। ਅਸੀਂ ਸ਼ਹਿਰੋਂ ਬਾਹਰ ਹੀ, ਮੈਂ ਪ੍ਰਧਾਨ ਜੀ ਆ ਕੇ ਸ਼ਾਮ ਨੂੰ ਇਹਨਾਂ ਨਾਲ ਬੈਠ ਕੇ, ਸਫਾਈ ਕਰਮਚਾਰੀਆਂ ਨਾਲ, ਇਹ ਜਿਨ੍ਹਾਂ ਨੂੰ ਸਿਕੰਦਰ ਜੀ ਲੀਡ ਕਰਦੇ ਆ, ਸਾਰੀ ਗੱਲਬਾਤ ਹੋਈ ਹੈ। ਅੱਜ ਦਾ ਡੇਢ ਵਜੇ ਦਾ ਟਾਈਮ ਸੀ, ਡੇਢ ਵਜੇ ਆਪਾਂ ਸਾਰੇ ਇਕੱਠੇ ਹੋਏ, ਬੜੇ ਵਧੀਆ ਮਾਹੌਲ 'ਚ ਗੱਲਬਾਤ ਚੱਲ ਰਹੀ ਸੀ। ਗੱਲਬਾਤ ਆਲਮੋਸਟ ਖਤਮ ਹੋ ਚੱਲੀ ਤੇ ਇਹਨਾਂ ਨੇ ਉੱਠ ਕੇ ਇੱਕ ਕੰਡੀਸ਼ਨ ਰੱਖਤੀ ਵੀ ਸਫਾਈ ਕਰਮਚਾਰੀ, ਕਿਸੇ ਵੀ ਸਫਾਈ ਕਰਮਚਾਰੀ ਨੂੰ ਐਮਸੀ ਦਾ ਕੋਈ ਹੱਕ ਨਹੀਂ ਆ ਵੀ ਉਹ ਅਹ, ਕੰਮ ਵੱਲੋਂ ਆਖੇ ਤੂੰ ਇੱਥੇ ਕੰਮ ਕਰ ਜਾਂ ਨਹੀਂ ਕਰ। ਇਹ ਸਾਨੂੰ ਅਹ, ਭਰੋਸਾ ਦਵਾਓ ਜੀ ਸਾਨੂੰ ਕੋਈ ਐਮਸੀ ਨਹੀਂ ਕੰਮ ਕਰਦਾ। ਮੈਂ ਐ- ਤੁਸੀਂ ਪੱਤਰਕਾਰ ਦੇ ਨਾਤੇ ਨਾ ਹੋ ਕੇ ਇੱਕ ਚੰਗੇ ਸਿਟੀਜ਼ਨ ਹੋਣ ਦੇ ਨਾਤੇ ਮੈਨੂੰ ਇੱਕ ਚੀਜ਼, ਮੇਰੀ ਗੱਲ ਦਾ ਜਵਾਬ ਦਿਓ ਵੀ ਸ਼ਹਿਰ ਦੇ ਅਸੀਂ ਚੁਣੇ ਹੋਏ ਨੁਮਾਇੰਦੇ ਆ, ਤੁਹਾਡੇ ਮੁਹੱਲੇ 'ਚ ਜਾਂ ਸ਼ਹਿਰ ਦੇ ਵਿੱਚ ਕਿਸੇ ਵੀ ਵਾਰਡ 'ਚ ਕਿਸੇ ਨੂੰ ਕੰਮ ਪੈਂਦਾ, ਉਹ ਕਿਹਨੂੰ ਅਪਰੋਚ ਕਰਦਾ ਜੀ? ਉਹ ਐਮਸੀ ਨੂੰ ਅਪਰੋਚ ਕਰਦਾ ਵੀ ਐਮਸੀ ਸਾਹਿਬ, ਮੇਰੀ ਵਾਰਡ ਦਾ ਇਹ ਕੰਮ ਆ, ਇਹ ਕਰਵਾਓ। ਕੰਮ ਸਾਡੇ ਕੋਲ ਕੀ ਆ? ਵਾਰਡ ਵਾਸੀ ਦੀ ਕਿਸੇ ਦੀ ਲਾਈਟ ਨਹੀਂ ਹੈਗੀ, ਕਿਸੇ ਦਾ ਗਲੀ ਦਾ ਇਸ਼ੂ ਆ, ਕਿਸੇ ਦਾ ਨਾਲੀ ਦਾ ਇਸ਼ੂ ਆ, ਕਿਸੇ ਦਾ ਕੂੜੇ ਦਾ ਇਸ਼ੂ ਆ। ਉਹ ਅਸੀਂ ਕਿਹਨੂੰ ਕਹਾਂਗੇ ਜੀ?
ਅਸੀਂ ਸਫਾਈ ਕਰਮਚਾਰੀ ਨੂੰ ਕਹਿਣਾ, ਜੇ ਅਸੀਂ ਇੱਥੇ ਕੰਮ ਹੀ ਨਹੀਂ ਕਹਿਣਾ ਕਿਸੇ ਨੂੰ ਤੇ ਅਸੀਂ ਉਹ ਕਾਹਦੇ ਵਾਸਤੇ? ਇਹਦਾ ਮਤਲਬ ਜਿਹੜਾ ਸੰਵਿਧਾਨ ਆ ਜਾਂ ਕੋਈ ਵੀ ਕਾਨੂੰਨ ਆ, ਇਹ ਤੇ ਖਤਮ ਹੀ ਹੋ ਗਿਆ। ਐਮਸੀ ਕਾਹਦੇ ਵਾਸਤੇ? ਅਸੀਂ ਅਸੀਂ ਲੋਕਾਂ ਦੇ ਕੰਮ ਨਹੀਂ ਕਰਾਉਣੇ, ਇਹਨਾਂ ਨੂੰ ਕੰਮ ਨਹੀਂ ਕਹਾਂਗੇ ਤੇ ਕੰਮ ਕਰੇਗਾ ਕੌਣ ਜੀ? ਇਹ ਤੁਸੀਂ ਗੱਲ ਪੱਤਰਕਾਰਾਂ ਨੂੰ ਕਿਉਂ ਨਹੀਂ ਦੱਸੀ ਵੀ ਅਸੀਂ ਇਹ ਕੰਡੀਸ਼ਨ ਰੱਖੀ, ਉਹਦੇ ਕਰਕੇ ਰਿੰਟੂ ਨੇ ਇੰਨੀ ਗੱਲ ਕਹੀ? ਮੈਂ ਇਹ ਗੱਲ ਜ਼ਰੂਰ ਆਖੀ ਆ ਵੀ ਜੇ ਐਮਸੀ ਨੇ ਤੁਹਾਨੂੰ ਕੰਮ ਤੇ ਨਹੀਂ ਕਹਿਣਾ, ਫਿਰ ਤੁਸੀਂ ਵੀ ਐਮਸੀ ਨੂੰ ਆਪਣੇ ਕਿਸੇ ਮਤੇ ਵੱਲੋਂ ਨਾ ਕਿਹੋ। ਤੁਸੀਂ ਕਿਸੇ ਜਥੇਬੰਦੀ ਨਾਲ ਜੁੜੇ ਹੋ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਸਾਨੂੰ ਦਬਾ ਕੇ ਕੋਈ ਫੈਸਲਾ ਕਰ ਰਹੇ ਹੋ। ਸਰ, ਮੈਂ ਅਹੀ ਅੱਜ ਵੀ ਮੇਰੀ ਜਿਹੜੀ ਗੱਲ ਸ਼ੁਰੂਆਤ ਹੋਈ ਆ, ਇਸੇ ਗੱਲ ਤੋਂ ਸ਼ੁਰੂਆਤ ਹੋਈ ਆ ਵੀ ਆਪਾਂ ਕਾਉਂਸਲਰ ਆ, ਤੁਸੀਂ ਸਫਾਈ ਕਰਮਚਾਰੀ ਹੋ, ਇਹੀ ਇੱਕ ਪਰਿਵਾਰਿਕ ਰਿਸ਼ਤਾ ਸਾਡਾ। ਸਾਡੀ ਇਸ ਕਸ਼ਮਕਸ਼ ਦੇ ਵਿੱਚ ਸ਼ਹਿਰ ਦਾ ਨੁਕਸਾਨ ਨਾ ਹੋਏ, ਇਸ ਗੱਲ ਤੋਂ ਮੈਂ ਗੱਲ ਸਟਾਰਟ ਕੀਤੀ ਆ। ਗੱਲ ਮੁੱਕ ਗਈ, ਆਲਮੋਸਟ ਗੱਲ ਮੁੱਕ ਗਈ ਆ, ਰਾਜੀਨਾਮਾ ਆਲਮੋਸਟ ਹੋ ਗਿਆ। ਉੱਥੇ ਜਿੱਥੇ ਇਹਨਾਂ ਨੇ ਉੱਠ ਕੇ ਇੱਕ ਕੰਡੀਸ਼ਨ ਰੱਖੀ ਆ ਵੀ ਕੋਈ ਵੀ ਐਮਸੀ, ਈਵਨ that ਮੈਨੇ ਵੀ ਮੈਨੂੰ ਕਿਹਾ, ਉੱਥੇ ਸਾਰੇ ਐਮਸੀ ਬੈਠੇ, ਵੀ ਮੈਨੂੰ ਪਾਰਟਿਕੂਲਰਲੀ ਕਿਹਾ ਵੀ ਰਿੰਟੂ ਸਾਨੂੰ ਨਹੀਂ ਕੰਮ ਕਹੇਗਾ, ਵੀ ਕੋਈ ਐਮਸੀ ਕੰਮ ਨਹੀਂ ਸਾਨੂੰ ਕਹਿ ਸਕਦਾ। ਸਾਡਾ ਕੀ ਹੈ ਉੱਥੇ ਫਿਰ ਰੋਲ ਕੀ ਆ? ਲੋਕੀ ਸਾਨੂੰ ਕੰਮ ਕਹਿਣਗੇ ਤੇ ਅਸੀਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਕੰਮ ਕਹਿਣਾ। ਮੈਨੂੰ ਸਿਕੰਦਰ ਜੀ, ਇਹ ਤੁਸੀਂ ਨਹੀਂ, ਤੁਹਾਡੇ ਪਿੱਛੇ ਕੋਈ ਬੋਲ ਰਿਹਾ, ਤੁਹਾਨੂੰ ਬੁਲਵਾ ਰਿਹਾ ਵਾ। ਪਲੀਜ਼ ਇਸ ਐਪੀਸੋਡ ਨੂੰ ਦੇ ਵਿੱਚ ਸ਼ਹਿਰ ਦਾ ਆਪਾਂ ਨਾ ਨੁਕਸਾਨ ਕਰਕੇ।